ਦਿੱਲੀ 'ਚ ਹੋਏ ਕਥਿਤ ਸ਼ਰਾਬ ਘੁਟਾਲੇ ਨੂੰ ਲੈ ਕੇ aam aadmi party ਦੇ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ arvind kejriwal ਨੂੰ ਦੂਜੀ ਵਾਰ ED ਨੇ ਨੋਟਿਸ ਭੇਜਿਆ, ਸਮਨ ਜਾਰੀ ਕੀਤੇ ਕਿ ਪੇਸ਼ ਹੋਣ ਲਈ ਆਖਿਆ ਪੁੱਛਗਿੱਛ ਦੇ ਲਈ। ਪਰ arvind kejriwal ਜਦੋਂ ਪਹਿਲਾਂ ਨਵੰਬਰ ਮਹੀਨੇ ਦੇ ਵਿੱਚ ਨੋਟਿਸ ਭੇਜਿਆ ਗਿਆ ਸੀ, ਸਮਨ ਭੇਜੇ ਗਏ ਸੀ, ਤੇ ਉਦੋਂ ਵੀ ਉਹ ਚੋਣ ਪ੍ਰਚਾਰ ਦੇ ਲਈ ਨਿਕਲ ਗਏ ਸੀ, ਤੇ ਇਸ ਵਾਰ ਉਹਨਾਂ ਨੇ ਨਵਾਂ ਤਰੀਕਾ ਲੱਭ ਲਿਆ, vipassana ਦੇ ਲਈ ਉਹ hoshiarpur ਪੰਜਾਬ ਦੇ ਵਿੱਚ ਆ ਗਏ, ਜਿਸ ਨੂੰ ਬਾਕੀ ਸਿਆਸੀ ਪਾਰਟੀਆਂ ਨੇ ਕਿਹਾ ਕਿ arvind kejriwal ਪਨਾਹ ਲੈਣ ਲਈ ਆਏ ਨੇ, ਕਿੰਨੀ ਕੁ ਦੇਰ ਬਚਣਗੇ, ਜੇਕਰ ਉਹ ਸੱਚੇ ਸੁੱਚੇ ਨੇ ਤੇ ਪੇਸ਼ ਕਿਉਂ ਨਹੀਂ ਹੁੰਦੇ। ਪਰ arvind kejriwal ਦਾ ਇਸੇ ਦੌਰਾਨ ਜਵਾਬ ਆ ਗਿਆ। ਹਾਲਾਂਕਿ ਉਹ hoshiarpur ਦੇ ਵਿੱਚ ਬੀਤੇ ਦਿਨ ਪੰਜਾਬ ਦੇ ਚੌਪਰ ਜ਼ਰੀਏ ਪਹੁੰਚ ਚੁੱਕੇ ਨੇ hoshiarpur vipassana ਕਰਨ ਦੇ ਲਈ, ਔਰ ਉਹਨਾਂ ਨੇ ਕਿਹਾ ਕਿ ਉਸ ਦੇ ਵਿੱਚ ਉਹਨਾਂ ਦਾ ਬਲੀਫ ਹੈ, ਜਿਹੜਾ ਵਿਸ਼ਵਾਸ ਹੈ, ਪਰ ਜਿਹੜਾ ਇਹ ਸਮਨ ਭੇਜੇ ਜਾ ਰਹੇ ਨੇ ED ਦੇ ਵੱਲੋਂ, ਇਹ ਗੈਰ ਕਾਨੂੰਨੀ ਨੇ। ਇਹ ਪਹਿਲਾਂ ਦੇ ਵਾਂਗੂ ਜਿਵੇਂ ਪਹਿਲਾਂ ਭੇਜੇ ਗਏ ਸੀ ਸਮਨ, ਉਸੇ ਤਰੀਕੇ ਦੇ ਨਾਲ ਇਹ ਸਿਆਸਤ ਤੋਂ ਪ੍ਰੇਰਿਤ ਨੇ, ਇਸ ਕਰਕੇ ਇਹ ਵਾਜਬ ਨਹੀਂ, ਇਹ ਗੈਰ ਕਾਨੂੰਨੀ ਨੇ, ਇਹਨਾਂ ਨੂੰ ਵਾਪਸ ਲੈਣਾ ਚਾਹੀਦਾ। arvind kejriwal ਨੂੰ 18 ਤਰੀਕ ਨੂੰ ਜਿਹੜੇ ED ਦੇ ਵੱਲੋਂ ਭੇਜੇ ਗਏ ਸੀ ਸਮਨ, ਉਸ ਪੁੱਛਗਿੱਛ ਦੇ ਲਈ ਸੱਦਿਆ ਗਿਆ ਸੀ, ਜਿਸ ਦੇ ਉੱਤੇ ਹੁਣ ਖੁਦ arvind kejriwal ਨੇ ਜਵਾਬ ਦਿੱਤਾ ਹੈ। 3-4 ਪੰਨਿਆਂ ਦੇ ਵਿੱਚ ਜਿਹੜਾ ਜਵਾਬ ਦਿੱਤਾ, ਉਸ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਕੀ ਕਹਿ ਰਹੇ ਨੇ, ਉਸ ਦੇ ਵਿੱਚ ਉਹਨਾਂ ਨੇ ਆਖਿਆ ਹੈ ਕਿ 18 ਦਸੰਬਰ ਨੂੰ ਜਿਹੜੇ ਭੇਜੇ ਗਏ ਸੰਮਨ ਸੀ, ED ਨੇ ਦਿੱਲੀ ਸ਼ਰਾਬ ਨੀਤੀ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ ਵਿੱਚ ਉਹਨਾਂ ਨੂੰ 21 ਦਸੰਬਰ ਨੂੰ ਪੇਸ਼ ਹੋਣ ਦੇ ਲਈ ਆਖਿਆ ਸੀ, ਔਰ ਅੱਜ ਸ਼ਰਾਬ ਨੀਤੀ ਮਾਮਲੇ ਦੇ ਵਿੱਚ ਜਾਰੀ ਕੀਤੇ ਗਏ ED ਦੇ ਸੰਮਨ ਦੇ ਉੱਤੇ ਕੇਜਰੀਵਾਲ ਬੋਲੇ ਨੇ ਕਿ ED ਦਾ ਇਹ ਸੰਮਨ ਜਿਹੜਾ ਭੇਜਿਆ ਗਿਆ ਏਜੰਸੀ ਦੁਆਰਾ ਜਾਰੀ ਕੀਤੇ ਗਏ ਪਿਛਲੇ ਸੰਮਨ ਦੀ ਤਰ੍ਹਾਂ ਗੈਰ ਕਾਨੂੰਨੀ ਨੇ, ਅਵੈਧ ਨੇ, ਇਲੀਗਲ ਨੇ। ED ਨੂੰ ਇਸ ਸੰਮਨ ਨੂੰ ਵਾਪਸ ਲੈਣਾ ਚਾਹੀਦਾ ਹੈ ਕਿਉਂਕਿ ਇਹ ਰਾਜਨੀਤੀ ਤੋਂ ਪ੍ਰੇਰਿਤ ਨੇ। ਮੈਂ ਆਪਣਾ ਜੀਵਨ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਹੁਣ ਤੱਕ ਜੀਆ, ਮੇਰੇ ਕੋਲ ਜਿਹੜਾ ਛੁਪਾਉਣ ਨੂੰ ਕੁਝ ਵੀ ਨਹੀਂ ਹੈ। ਇਹ arvind kejriwal ਦਾ ਕਹਿਣਾ ਹੈ ਕਿ ਮੈਂ ਆਪਣਾ ਪੂਰਾ ਜੀਵਨ ਹੈ ਜਿਹੜਾ ਪਾਰਦਰਸ਼ੀ ਢੰਗ ਨਾਲ ਜਿਉਇਆ ਹੁਣ ਤੱਕ ਇਮਾਨਦਾਰੀ ਦੇ ਨਾਲ। ਇਹ ਕਹਿੰਦੇ ਨਜ਼ਰ ਆ ਰਹੇ ਨੇ arvind kejriwal ਕਿ ਮੇਰੇ ਕੋਲ ਛੁਪਾਉਣ ਨੂੰ ਕੁਝ ਵੀ ਨਹੀਂ ਹੈ। ਜੇ ਛੁਪਾਉਣ ਨੂੰ ਕੁਝ ਨਹੀਂ ਹੈ ਤਾਂ ਫਿਰ ED ਕੋਲ ਜਾਣ ਲੱਗਿਆਂ ਸੰਗ ਕਿਉਂ ਲੱਗ ਰਹੀ ਹੈ? ਇਹ ਬਾਕੀ ਵਿਰੋਧੀ ਸਿਆਸੀ ਪਾਰਟੀਆਂ ਦਾ ਕਹਿਣਾ ਸੀ। ਹਾਲਾਂਕਿ ਇਸ ਮਸਲੇ ਦੇ ਉੱਤੇ ਬੀਜੇਪੀ ਦੇ ਲੀਡਰ ਹੋਣ, ਕਾਂਗਰਸ ਦੇ ਹੋਣ ਜਾਂ ਸ਼੍ਰੋਮਣੀ ਅਕਾਲੀ ਦਲ ਦੇ, ਸਾਰੇ ਹੀ ਸਵਾਲ ਕਰਦੇ ਦਿਖਾਈ ਦੇ ਰਹੇ ਨੇ ਕਿ arvind kejriwal ਜਾਂ ਮੁੱਖ ਮੰਤਰੀ bhagwant mann Punjab ਸਰਕਾਰ ਦੇ ਜ਼ਰੀਏ ਵਿਜੀਲੈਂਸ ਦੇ ਜ਼ਰੀਏ ਜਿਹੜੀ ਕਾਰਵਾਈ ਦੂਜਿਆਂ ਤੇ ਕਰ ਰਹੇ ਨੇ, ਤੇ ਉਦੋਂ ਕੋਈ ਅੱਗੋਂ ਸਵਾਲ ਚੁੱਕਦਾ ਤੇ ਕਹਿੰਦੇ ਨੇ ਕਿ ਫਿਰ ਡਰਨ ਦੀ ਨਹੀਂ ਲੋੜ, ਤਾਂ ਜਦੋਂ ਕੋਈ ਇਹਨਾਂ ਨੂੰ ਕੇਂਦਰੀ ਏਜੰਸੀ ਪੁੱਛ ਰਹੀ ਹੈ ਤਾਂ ਫਿਰ ਇਹ ਕਿਉਂ ਡਰ ਰਹੇ ਨੇ, ਇਹ ਕਿਉਂ ਨਹੀਂ ਜਾਣਾ ਚਾਹੁੰਦੇ, ਇਹਨਾਂ ਨੂੰ ਕਿਉਂ ਡਰ ਹੈ? ਹਾਲਾਂਕਿ aam aadmi party ਦੇ ਲੀਡਰਾਂ ਨੇ ਖਾਸ ਕਰਕੇ ਦਿੱਲੀ ਦੇ ਵਿੱਚ, ਜਿਸ ਕੋਲ ਬਹੁਤ ਮਹਿਕਮੇ ਨੇ ਦਿੱਲੀ ਸਰਕਾਰ ਦੇ ਵਿੱਚ ਆਤਿਸ਼ੀ, ਉਹਨਾਂ ਨੇ ਕਿਹਾ ਸੀ ਕਿ arvind kejriwal ਨੂੰ ਗ੍ਰਿਫਤਾਰ ਕਰਨ ਦੀ ਤਿਆਰੀ ਕਰ ਰਹੀ ਹੈ ਏਜੰਸੀ ਦੇ ਜ਼ਰੀਏ ਕੇਂਦਰ ਸਰਕਾਰ, ਔਰ ਅਸੀਂ ਜੇਲ੍ਹ ਦੇ ਵਿੱਚ ਹੀ ਸਰਕਾਰ ਚਲਾ ਲਵਾਂਗੇ, ਉੱਥੇ ਹੀ ਕੈਬਨਿਟ ਮੀਟਿੰਗ ਕਰ ਲਵਾਂਗੇ। ਇਹ ਗੱਲ ਉਹਨਾਂ ਨੇ ਆਖੀ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ arvind kejriwal ਨੇ ਖੁਦ ਜਵਾਬ ਦਿੱਤਾ ਹੈ ਕਿ ਇਹ ਜਿਹੜੇ ਸਮਨ ਨੇ ਗੈਰ ਕਾਨੂੰਨੀ ਨੇ, ਇਸ ਕਰਕੇ ਉਹਨਾਂ ਨੂੰ ਵਾਪਸ ਲੈਣਾ ਚਾਹੀਦਾ ਹੈ।
21 ਦਸੰਬਰ ਤੋਂ ਹੀ ਸੀਐਮ ਨੇ ED ਦੇ ਸਾਹਮਣੇ ਪੇਸ਼ ਹੋਣ ਦੇ ਲਈ ਆਖਿਆ ਗਿਆ ਸੀ, ਪਰ ਉਹ ED ਦਾ ਨੋਟਿਸ ਛੱਡ ਕੇ ਆਨੰਦਗੜ੍ਹ ਦੇ ਵਿੱਚ vipassana ਯੋਗ ਕੇਂਦਰ ਦੇ ਵਿੱਚ ਪਹੁੰਚ ਜਾਂਦੇ ਨੇ hoshiarpur, ਔਰ ਅਗਲੇ 10 ਦਿਨਾਂ ਤੱਕ ਉੱਥੇ ਉਹ ਮੈਡੀਟੇਸ਼ਨ ਕਰਨਗੇ। ਜਾਣਕਾਰੀ ਇਹ ਵੀ ਹੈ ਕਿ ਕੇਜਰੀਵਾਲ ਦੀ ਸੁਰੱਖਿਆ ਦੇ ਲਈ hoshiarpur ਦੇ ਵਿੱਚ ਤਕਰੀਬਨ 1000 ਕੁ ਪੁਲਿਸ ਮੁਲਾਜ਼ਮ ਹੈ ਜਿਹੜਾ ਪੰਜਾਬ ਦਾ, ਉਹ ਡਿਊਟੀ ਤੇ ਤੈਨਾਤ ਕਰ ਦਿੱਤਾ ਗਿਆ। ਉੱਥੇ ਹੀ 23 ਗੱਡੀਆਂ ਤੇ ਇੱਕ ਐਂਬੂਲੈਂਸ ਤੇ ਇੱਕ ਫਾਇਰ ਬ੍ਰਿਗੇਡ ਦਾ ਕਾਫਲਾ ਵੀ ਕੇਜਰੀਵਾਲ ਦੇ ਨਾਲ ਚੱਲਿਆ। ਇੱਥੇ ਵੀ ਦੱਸਣਾ ਬਣਦਾ ਹੈ ਕਿ 2 ਨਵੰਬਰ ਨੂੰ ਵੀ ਸੀਐਮ arvind kejriwal ਤੋਂ ਪੁੱਛਗਿੱਛ ਦੇ ਲਈ ED ਨੇ ਨੋਟਿਸ ਭੇਜਿਆ ਸੀ, ਪਰ ਨੋਟਿਸ ਤੋਂ ਗੈਰ ਕਾਨੂੰਨੀ ਉਸ ਨੂੰ ਦੱਸ ਕੇ ਉਹ ਵਾਪਸ ਲੈਣ ਦੀ ਮੰਗ ਕੀਤੀ ਗਈ ਸੀ ਤੇ ਇਸੇ ਦਿਨ ਹੀ ਸੀਐਮ ਕੇਜਰੀਵਾਲ ਮੱਧ ਪ੍ਰਦੇਸ਼ ਵਿਧਾਨ ਸਭਾ ਚੋਣ ਪ੍ਰਚਾਰ ਦੇ ਲਈ ਰੋਡ ਸ਼ੋਅ ਦੇ ਲਈ ਨਿਕਲ ਗਏ ਸੀ। ਤੇ ਹੁਣ ਇਸ ਮਸਲੇ ਦੇ ਵਿੱਚ ਜਿਹੜਾ ਮੈਡੀਟੇਸ਼ਨ ਸੈਂਟਰ ਤੇ ਉਹ ਪਹੁੰਚੇ ਨੇ, ਅਗਲੇ 10 ਦਿਨ ਉਹ ਉੱਥੇ ਰਹਿਣਗੇ। ਦਿੱਲੀ ਦੇ ਮੁੱਖ ਮੰਤਰੀ ਦਾ ਕਹਿਣਾ ਹੈ ਕਿ ਇਹ ED ਦੇ ਜਿਹੜੇ ਸੰਮਨ ਨੇ ਉਹਨਾਂ ਨੂੰ ਵਾਪਸ ਲੈਣੇ ਚਾਹੀਦੇ ਨੇ, ਕਿਉਂਕਿ ਰਾਜਨੀਤੀ ਤੋਂ ਪ੍ਰੇਰਿਤ ਨੇ ਤੇ ਮੈਂ ਆਪਣਾ ਸਾਰਾ ਜੀਵਨ ਹੈ, ਜਿਹੜੀ ਜ਼ਿੰਦਗੀ ਹੈ, ਇਮਾਨਦਾਰੀ ਨਾਲ ਕੱਟੀ ਹੈ, ਪਾਰਦਰਸ਼ਾ ਢੰਗ ਦੇ ਨਾਲ ਜਿਹੜੀ ਜ਼ਿੰਦਗੀ ਜਿਉਈ ਹੈ ਹੁਣ ਤੱਕ, ਤੇ ਉਹਨਾਂ ਨੂੰ ਇਸ ਢੰਗ ਨਾਲ ਤੰਗ ਪਰੇਸ਼ਾਨ ਜਿਹੜਾ ਕੀਤਾ ਜਾ ਰਿਹਾ ਉਹ ਨਹੀਂ ਕਰਨਾ ਚਾਹੀਦਾ। ਔਰ ਇਸ ਦੇ ਵਿੱਚ ਉਹਨਾਂ ਨੇ ਇਹ ਵੀ ਆਖ ਦਿੱਤਾ ਹੈ ਕਿ ਉਹਨਾਂ ਕੋਲ ਛੁਪਾਉਣ ਦੇ ਲਈ ਕੁਝ ਵੀ ਨਹੀਂ ਹੈ। ਹਾਲਾਂਕਿ ਦੂਜੀ ਵਾਰੀ ਨੋਟਿਸ ਭੇਜਿਆ ਗਿਆ, ਅਗਲੀ ਪ੍ਰਕਿਰਿਆ ਕੀ ਕਹਿੰਦੀ ਹੈ, ਕਾਨੂੰਨ ਕੀ ਕਹਿੰਦਾ ਕਿ ਇੱਕ ਜਾਂ ਦੋ ਵਾਰ ਹੋਰ ਨੋਟਿਸ ਭੇਜ ਕੇ ਉਸ ਤੋਂ ਬਾਅਦ ED ਕੀ ਰੁਖ ਅਪਣਾਵੇਗੀ, ਕੇਜਰੀਵਾਲ ਦੀ ਗੱਲ ਕੀ ਕੇਂਦਰੀ ਏਜੰਸੀ ਮੰਨੇਗੀ, ਇਨਫੋਰਸਮੈਂਟ ਡਾਇਰੈਕਟੋਰੇਟ ਮੰਨੇਗੀ ਕਿ ਵਾਕਈ ਜੇ ਕੇਜਰੀਵਾਲ ਨੇ ਜਿਸ ਨੂੰ ਅਸੀਂ ਬੁਲਾ ਰਹੇ ਹਾਂ, ਜਿਸ ਦੀ ਤਲਬੀ ਕੀਤੀ ਹੈ, ਜਿਸ ਨੂੰ ਸਮਨ ਭੇਜੇ ਨੇ, ਕਿ ਉਸ ਦੇ ਕਹਿਣ ਦੇ ਉੱਤੇ ਉਹ ਗੈਰ ਕਾਨੂੰਨੀ ਉਸ ਨੂੰ ਮੰਨ ਲੈਣਗੇ ਜਾਂ ਫਿਰ ਆਪਣੀ ਕਾਰਵਾਈ ਆਪਣੀ ਕਾਨੂੰਨੀ ਪ੍ਰਕਿਰਿਆ ਦੇ ਜ਼ਰੀਏ ਜਾਰੀ ਰੱਖਣਗੇ ਤੇ ਅੰਤ ਨੂੰ arvind kejriwal ਨੂੰ ED ਦੇ ਦਫ਼ਤਰ ਜਾਣਾ ਹੀ ਪਵੇਗਾ। ਜੇ ਨਹੀਂ ਜਾਂਦੇ ਤਾਂ ਫਿਰ ED ਆਪਣਾ ਕੀ ਰੁਖ ਅਪਣਾਉਂਦੀ ਹੈ ਕਾਨੂੰਨ ਦੇ ਜ਼ਰੀਏ, ਇਹ ਉਸ ਦੇ ਉੱਤੇ ਨਿਰਭਰ ਕਰਦਾ ਹੈ। ਪਰ ਹਾਲੇ ਤੱਕ ਇਸ ਮਸਲੇ ਦੇ ਵਿੱਚ ਜਿਹੜਾ ਸਾਹਮਣੇ ਨਿਕਲ ਕੇ ਆਈਆਂ ਨੇ ਗੱਲਾਂ, ਉਹ ਇਹੀ ਨੇ ਕਿ ਹੁਣ ਤੱਕ arvind kejriwal ਬਚਦੇ ਦਿਖਾਈ ਦੇ ਰਹੇ ਨੇ। ਵਿਰੋਧੀ ਸਿਆਸੀਆਂ ਦਾ ਕਹਿਣਾ ਹੈ ਕਿ ਪਨਾਹ ਪੰਜਾਬ 'ਚ ਲੈ ਰਹੇ ਨੇ, ਪੰਜਾਬ ਦੀ ਫੋਰਸ ਵਰਤੀ ਜਾ ਰਹੀ ਹੈ, ਪਹਿਲਾਂ ਹੀ ਉਹਨਾਂ ਕੋਲ Z+ security ਆ ਪੰਜਾਬ ਦੇ ਕੋਲੋਂ ਵੀ ਲਈ ਹੋਈ, ਤੇ ਉਹ ਇਸ ਤਰ੍ਹਾਂ ਕਿੰਨੀ ਕੁ ਦੇਰ ਬਚਣਗੇ, ਇਹ ਗੱਲਾਂ ਹੋ ਰਹੀਆਂ ਨੇ। ਪਰ arvind kejriwal ਨੇ ਜਿਹੜਾ ਜਵਾਬ ਦਿੱਤਾ ਉਸ ਵਿੱਚ ਕਿਹਾ ਕਿ ਮੇਰੀ ਜ਼ਿੰਦਗੀ ਹੁਣ ਤੱਕ ਪਾਰਦਰਸ਼ੀ ਢੰਗ ਨਾਲ ਲੰਘੀ ਹੈ ਤੇ ਮੈਂ ਇਮਾਨਦਾਰੀ ਨਾਲ ਕੱਟੀ ਆਪਣੀ ਜ਼ਿੰਦਗੀ, ਮੇਰੇ ਕੋਲ ਛੁਪਾਉਣ ਨੂੰ ਲੁਕਾਉਣ ਲਈ ਕੁਝ ਵੀ ਨਹੀਂ ਹੈ। ਤਾਂ ED ਦੇ ਜਿਹੜੇ ਸੰਮਨ ਨੇ ਉਹ ਗੈਰ ਕਾਨੂੰਨੀ ਨੇ ਤੇ ਇਸ ਕਰਕੇ ਉਹਨਾਂ ਨੂੰ ਵਾਪਸ ਲੈਣਾ ਚਾਹੀਦਾ ਹੈ, ਇਹ ਸਿਆਸਤ ਤੋਂ ਪ੍ਰੇਰਿਤ ਨੇ। ਤੁਸੀਂ ਕੀ ਸਮਝਦੇ ਹੋ ਕਿ ਵਾਕਈ arvind kejriwal ਨੂੰ ਕੇਂਦਰੀ ਏਜੰਸੀ ਵੱਲੋਂ ਜਿਹੜਾ ਇਹ ਕੀਤਾ ਜਾ ਰਿਹਾ ਹੈ ਸਿਆਸੀ ਪ੍ਰੇਰਿਤ ਹੈ, ਸਿਆਸਤ ਤੋਂ ਪ੍ਰੇਰਿਤ ਹੈ, ਕਿ ਭਾਜਪਾ ਤੇ ਆਪ ਦੀ ਜਿਹੜੀ ਟਸਲ ਹੈ ਉਸ ਤੋਂ ਪ੍ਰੇਰਿਤ ਹੈ, ਜਾਂ ਫਿਰ ਵਾਕਈ ਸ਼ਰਾਬ ਨੀਤੀ ਦੇ ਵਿੱਚ ਜਿਹੜੀ ਗੜਬੜੀ ਹੋਈ ਹੈ ਜਿਸ ਨੂੰ ਲੈ ਕੇ ਸੁਪਰੀਮ ਕੋਰਟ ਤੱਕ ਵੀ ਸੁਣਵਾਈਆਂ ਹੋਈਆਂ, ਉਸ ਵਿੱਚ ਰਾਹਤ ਨਹੀਂ ਮਿਲੀ ਮਨੀਸ਼ ਸਿਸੋਦੀਆ ਨੂੰ, ਉਸ ਦੇ ਵਿੱਚ ਹੀ ਜਿਹੜਾ arvind kejriwal ਵੀ ਫਸਦੇ ਦਿਖਾਈ ਦੇ ਰਹੇ ਨੇ। ਤੁਹਾਨੂੰ ਸੱਚ ਦੇ ਨੇੜੇ ਕਿਹੜੀ ਗੱਲ ਲੱਗਦੀ ਹੈ? ਆਪਣਾ ਨਿੱਜੀ ਤੌਰ ਦੇ ਉੱਤੇ ਹੁਣ ਤੱਕ ਜਿੰਨੀ ਜਾਣਕਾਰੀ ਤੁਹਾਡੇ ਕੋਲ ਪੁੱਜੀ ਹੈ ਅੱਜ ਦੇ ਦਿਨ ਤੋਂ ਲੈ ਕੇ, ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ, ਉਸ ਦੇ ਮੁਤਾਬਕ ਤੁਸੀਂ ਕੀ ਸਮਝਦੇ ਹੋ?
ਕਿਸ ਦੇ ਨੂੰ ਤੰਗ ਕੀਤਾ ਜਾ ਰਿਹਾ ਤੇ ਕਿਸ ਨੂੰ ਕਾਨੂੰਨ ਦੇ ਜ਼ਰੀਏ ਹੀ ਪੁੱਛਗਿੱਛ ਦੇ ਲਈ ਸੱਦਿਆ ਜਾ ਰਿਹਾ ਹੈ? ਇਸ ਦੇ ਬਾਰੇ ਆਪਣੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ ABC Punjab ਦੇ ਨਾਲ।